ਆਈਏ। ਤੇ ਭਗਵੰਤ ਮਾਨ ਜੀ, ਐਡਾ ਜ਼ਿਆਦਾ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਦੇ ਉੱਪਰ ਜਿਹੜਾ ਤੁਸੀਂ ਉਤਰੇ ਹੈਗੇ ਹੋ, ਤੇ ਅਸੀਂ ਹਿੰਦੂਆਂ ਨੇ, ਵਪਾਰੀਆਂ ਨੇ, ਅਸੀਂ ਚੂੜੀਆਂ ਨਹੀਂ ਪਾਈਆਂ। ਅਸੀਂ ਮਰਦੇ ਮਰ ਜਾਵਾਂਗੇ, ਅਸੀਂ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਸਾਡੇ ਆਹ ਅੱਜ ਔਰ ਬੀਤੇ ਦਿਨਾਂ ਦੇ ਵਿੱਚ ਆਹ ਤੁਸੀਂ ਦੇਖੋ ਵੀ ਇਹ ਝਾੜੂ ਦਾ ਸਰਕਾਰ ਦਾ ਗੁੰਡਾਗਰਦੀ ਦਾ ਨੰਗਾ ਨਾਚ। ਹੁਣ ਪੁਲਿਸ ਦੇ ਅਫਸਰ, ਬੜੇ ਬੜੇ ਅਫਸਰ, ਆਹ ਇੱਕ ਦਿਖਾਵਾ, ਇਸ ਜਿਹੜਾ ਗਲਤ ਮਨਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਕਿਉਂਕਿ ਇੱਕ ਪਾਸੇ ਤਾਂ ਕਿਸਾਨ ਭਰਾਵਾਂ ਨੇ ਜ਼ਮੀਨ ਨੂੰ ਦੇਣ ਤੋਂ ਮਨ੍ਹਾ ਕਰ ਦਿੱਤਾ ਤੇ ਕੁਝ ਸ਼ਹਿਰ ਦੇ ਸਾਡੇ ਵਪਾਰੀ ਭਰਾਵਾਂ ਨੂੰ ਇੱਕ ਦਿਖਾਵਾ ਕਰਨ ਵਾਸਤੇ ਇੱਕ ਪੁਲਿਸ ਤੋਂ ਦਬਾਅ ਬਣਾਇਆ ਜਾ ਰਿਹਾ ਹੈ ਔਰ ਆਹ ਲਫ਼ਜ਼ ਬੋਲੇ ਜਾ ਰਹੇ ਹੈ ਵੀ ਆਪਣੀ ਜ਼ਮੀਨ ਦੇ ਕਾਗਜ਼ ਲੈ ਕੇ ਸਾਡੇ ਕੋਲ ਖੁਦ ਆ ਰਹੇ ਹੋ ਜਾਂ ਅਸੀਂ ਤੁਹਾਡੇ ਕੋਲ ਆਈਏ। ਇਸ ਤਰ੍ਹਾਂ ਦਾ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ, ਮੇਰੀ 53 ਸਾਲ ਦੀ ਉਮਰ ਹੋ ਗਈ ਹੈ, ਇੰਨੀ ਸਰਕਾਰਾਂ ਆਈਆਂ, ਅਸੀਂ ਅੱਜ ਤੱਕ ਨਹੀਂ ਦੇਖਿਆ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਾਡੇ ਦਾਦੇ ਪੜਦਾਦਿਆਂ ਦੀ ਮਿਹਨਤਾਂ ਨਾਲ ਅਸੀਂ ਆਪਣਾ ਇਮਾਨਦਾਰੀ ਨਾਲ ਕਾਰੋਬਾਰ ਕਰਕੇ, ਧਨ ਅਰਜਿਤ ਕਰਕੇ ਆਪਣੀ ਜ਼ਮੀਨ ਨਹੀਂ ਦੇਵਾਂਗੇ। ਅਸੀਂ ਮਿਹਨਤ ਕਰਕੇ ਪੰਜਾਬੀ ਹੈਗੇ ਆ, ਅਸੀਂ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੈਗੇ ਆ, ਆਪਣਾ ਸਿਰ ਲੁਹਾ ਦਿਆਂਗੇ, ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ। ਔਰ ਜੇ ਸਾਡੇ ਨਾਲ ਜ਼ੋਰ ਜ਼ਬਰਦਸਤੀ ਕੀਤੀ, ਅਸੀਂ ਪੂਰਾ ਡਟ ਕੇ ਮੁਕਾਬਲਾ ਕਰਾਂਗੇ। ਔਰ ਮੈਂ ਹੱਥ ਜੋੜ ਕੇ ਆਪਣੇ ਪੁਲਿਸ ਦੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਦੇਖੋ, ਮੇਰੇ ਪੁਲਿਸ ਪ੍ਰਸ਼ਾਸਨ ਵਾਲਿਆਂ ਨੂੰ ਕਹਿੰਦਾ, ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ, ਤੁਸੀਂ ਸਰਕਾਰ ਦੇ ਦਬਾਅ ਦੇ ਵਿੱਚ ਆਹ ਗੁੰਡਾਗਰਦੀ ਵਾਲਾ ਕੰਮ ਬਿਲਕੁਲ ਨਾ ਕਰੋ। ਅੱਜ ਸਰਕਾਰ ਹੈਗੀ, ਕੱਲ੍ਹ ਨੂੰ ਨਹੀਂ ਹੈਗੀ, ਪਰੰਤੂ ਪੁਲਿਸ ਦਾ ਐਸਾ ਵਰਤਾਵ ਅੱਜ ਤੱਕ ਨਹੀਂ ਹੋਇਆ ਜਿਹੜਾ ਕਿ ਫੋਨ ਆ ਕੇ ਆਹ ਧਮਕੀਆਂ ਦਿੱਤੀਆਂ ਜਾ ਰਹੀਆਂ। ਸਾਡੇ ਸੰਘਰਸ਼ ਕਮੇਟੀ ਦੇ ਸਾਡੇ ਕਿਸਾਨ ਭਰਾ, ਸਾਡੇ ਜ਼ਿਮੀਂਦਾਰ ਭਰਾ, ਉਹ ਡਟ ਕੇ ਸਾਡੇ ਨਾਲ ਖੜੇ ਹੈ ਔਰ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਹਾਂ। ਅਸੀਂ ਸਾਰੇ ਮਿਲ ਕੇ ਇਸ ਬਿੱਲ ਨੂੰ ਰੱਦ ਕਰਵਾਵਾਂਗੇ ਔਰ ਅਸੀਂ ਆਪਣੀ ਜ਼ਮੀਨ ਬਿਲਕੁਲ ਨਹੀਂ ਦੇਵਾਂਗੇ ਔਰ ਗੁੰਡਾਗਰਦੀ ਬਿਲਕੁਲ ਬੰਦ ਕਰ ਦਿਓ। ਔਰ ਮੈਂ ਹੋਰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸਰਕਾਰ, ਆਹ ਕੇਜਰੀਵਾਲ ਦਿੱਲੀ ਤੋਂ ਲੁੱਟ ਕਰਕੇ ਉੱਥੋਂ ਦੀ ਹਾਰ ਕੇ ਇੱਥੇ ਪੰਜਾਬ 'ਚ ਵੜ ਗਿਆ ਹੈ। ਉਹ ਪੰਜਾਬੀਓ, ਇਸ ਤੋਂ ਬਚ ਜਾਓ, ਇਹਨੇ ਆਪਣੇ ਹੁਣ ਪੰਜਾਬੀਆਂ ਨੂੰ ਲੁੱਟ ਲੈਣਾ ਹੈਗਾ। ਔਰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਸਰਕਾਰ ਨੂੰ ਤਾਂ ਗਈ ਗਈ 2027 ਦੇ ਵਿੱਚ, ਔਰ ਆਪਾਂ ਸਾਰੇ ਮਿਲ ਕੇ ਆਪਾਂ ਇਹਨਾਂ ਦੇ ਆਹ ਜਿਹੜਾ ਨਾਦਰਸ਼ਾਹੀ ਫਰਮਾਨ ਹੈ, ਜਬਰਨ ਜ਼ਮੀਨਾਂ ਨੂੰ ਖੋਹਣ ਦਾ ਜਿਹੜਾ ਇਹਨਾਂ ਨੇ ਜਿਹੜਾ ਸਿਲਸਿਲਾ ਬਣਾਇਆ, ਆਪਾਂ ਡਟ ਕੇ ਇਹਦੇ ਖਿਲਾਫ ਲੜੀਏ। ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ। ਅਗਰ ਆਪਾਂ ਸਾਰੇ ਇਕੱਠੇ ਹੈਗੇ ਆ ਤੇ ਕੋਈ ਸਾਨੂੰ ਹਿਲਾ ਨਹੀਂ ਸਕਦਾ, ਸਾਨੂੰ ਡਰਾ ਨਹੀਂ ਸਕਦਾ, ਤੇ ਅਸੀਂ ਮਿਲ ਕੇ ਸੰਘਰਸ਼ ਕਰਾਂਗੇ। ਔਰ ਆਹ ਸਰਕਾਰ ਟੋਟਲ ਫੇਲ ਹੈ। ਅੱਜ ਸੜਕਾਂ ਦਾ ਹਾਲ ਦੇਖ ਲਓ, ਕਰਪਸ਼ਨ ਦਾ ਹਾਲ ਦੇਖ ਲਓ, ਇਨਫਰਾਸਟ੍ਰਕਚਰ ਦਾ ਹਾਲ ਦੇਖ ਲਓ, ਟੈਕਸੇਸ਼ਨ ਦਾ ਹਾਲ ਦੇਖ ਲਓ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਲੁੱਟ ਹੈਗੀ ਹੈ, ਗਲਾਡਾ ਵੀ ਲੁੱਟ ਹੈ। ਕੋਈ ਰਜਿਸਟਰੀ ਕਰਾਉਣ ਜਾਓ, ਪਟਵਾਰੀ ਤੋਂ ਲੈ ਕੇ ਤਹਿਸੀਲਦਾਰ ਤੱਕ ਸਾਰੇ ਚੋਰ ਨੇ, ਸਾਰੇ ਉੱਥੇ ਉਹ ਮਜਬੂਰ ਨੇ। ਜਿੰਨੇ ਅਫਸਰ ਹੈਗੇ ਆ, ਉਹ ਕਹਿੰਦੇ ਜੀ ਅਸੀਂ ਕਰੀਏ ਕੀ, ਸਾਨੂੰ ਤਾਂ ਉੱਤੋਂ ਦੀ ਪੈਸੇ ਮੰਗਵਾਏ ਜਾਂਦੇ ਹੈਗੇ ਆ, ਲੁੱਟ ਰਹੇ ਆ, ਆਹ ਸਾਡੇ ਪੰਜਾਬੀਆਂ ਦਾ ਖੂਨ ਚੂਸ ਰਹੇ ਨੇ। ਇਸ ਕਾਰਨ ਆਪਾਂ ਨੂੰ ਹੁਣ ਡਟ ਕੇ ਖੜੇ ਹੋ ਕੇ ਇਹਨਾਂ ਦਾ ਮੁਕਾਬਲਾ ਕਰਨ ਦਾ ਸਮਾਂ ਆ ਗਿਆ ਹੈਗਾ। ਅਸੀਂ ਮਰਦੇ ਮਰ ਜਾਂਗੇ, ਅਸੀਂ ਆਪਣੀ ਜ਼ਮੀਨਾਂ ਬਿਲਕੁਲ ਨਹੀਂ ਦੇਵਾਂਗੇ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਮੇਰਾ ਪੰਜਾਬ ਮਹਾਨ, ਮੇਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਜੈ।